ਭਗਤ ਨਾਮਦੇਵ, ਇਹਨਾਂ ਦਾ ਢੰਗ ਹੋਰ ਹੈ। ਇਹ ਕਹਿੰਦੇ ਨੇ, ਜੇ ਰਾਜ ਦੇ ਤਾਂ ਕਮਨ ਵਡਾਈ, ਜੇ ਭੀਖ ਮੰਗਾਏ ਤਾਂ ਕਿਆ ਘਟ ਜਾਈ। ਜੇ ਤੂੰ ਮੈਨੂੰ ਛਤਰਪਤੀ ਰਾਜਾ ਬਣਾ ਦੇਵੇਂ, ਸਾਡਾ ਵੱਧ ਕੀ ਜਾਣਾ ਹੈ, ਤੇ ਜੇ ਤੂੰ ਦਰ ਦਰ ਦਾ ਭਿਖਾਰੀ ਬਣਾ ਦੇਵੇਂ, ਸਾਡਾ ਘਟ ਕੀ ਜਾਣਾ ਹੈ। ਸਾਨੂੰ ਰਾਜਾ ਹੋਣਾ ਵੀ ਕਬੂਲ, ਸਾਨੂੰ ਭਿਖਾਰੀ ਹੋਣਾ ਵੀ ਕਬੂਲ, ਸਾਨੂੰ ਸੁੱਖ ਵੀ ਕਬੂਲ, ਸਾਨੂੰ ਦੁੱਖ ਵੀ ਕਬੂਲ, ਸਾਨੂੰ ਦਿਨ ਵੀ ਕਬੂਲ, ਸਾਨੂੰ ਰਾਤ ਵੀ ਕਬੂਲ, ਸਾਨੂੰ ਜਨਮ ਵੀ ਕਬੂਲ, ਸਾਨੂੰ ਮਰਨ ਵੀ ਕਬੂਲ। ਇਹ ਨਾਮਦੇਵ, ਮੈਨੂੰ ਦੋਵੇਂ ਹੀ ਕਬੂਲ ਨੇ, ਮੇਰੇ ਲਈ ਦੋਵੇਂ ਬਰਾਬਰ ਨੇ। ਕਬੀਰ ਕੋਈ ਥੋੜੀ ਜਿਹੀਆਂ ਬਾਰੀਕ ਗੱਲ ਕਰਦੇ ਨੇ, ਹੇ ਪ੍ਰਭੂ, ਆਪਾਂ ਦੋਵਾਂ ਦੇ ਹੀ ਤਿਆਗੀ, ਨਹੀਂ ਚਾਹੀਦਾ ਜਨਮ, ਨਾਲ ਮਰਨ ਚਲੇਗਾ, ਨਹੀਂ ਚਾਹੀਦਾ।